ਗੱਟੀ ਰੋਂਗ ਆ ਜੀ, ਇਹ ਨਹੀਂ ਵਰਤਣੀ ਜਦੋਂ ਜਾਲ ਚੱਕਣਾ ਆ। ਟਾਇਲ ਦਾ ਰੋੜਾ। ਸਤਿ ਸ੍ਰੀ ਅਕਾਲ। ਅੱਜ ਮੈਂ ਮੇਰੇ ਭੈਣ ਭਰਾ ਜਿਹੜੇ ਘਰ ਬਣਾਉਣ ਦੇ ਚਾਹਵਾਨ ਨੇ ਤੇ ਬਣਾ ਰਹੇ ਨੇ, ਉਹਨਾਂ ਲਈ ਇੱਕ ਖਾਸ ਤੇ ਛੋਟੀ ਜਿਹੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਹਾਂ ਜੀ। ਜਦੋਂ ਆਪਾਂ ਸਾਰਾ ਆਪਣਾ ਘਰ ਤਿਆਰ ਹੋ ਜਾਂਦਾ, ਸ਼ਟਰਿੰਗ ਲੱਗ ਜਾਂਦੀ ਹੈ, ਜਾਲ ਵੀ ਬੱਝ ਜਾਂਦਾ, ਉਸ ਤੋਂ ਬਾਅਦ ਲੈਂਟਰ ਪਾਉਣ ਵਾਲੇ ਦਿਨ ਆਪਾਂ ਨੂੰ ਜਾਲ ਚੱਕਣ ਦਾ ਕੰਮ ਹੁੰਦਾ ਆ। ਜਾਲ ਚੱਕਣ ਦੇ ਉੱਤੇ ਆਹ ਗੱਟੀਆਂ ਬਣੀਆਂ ਹੋਈਆਂ ਜੀ, ਆਹ ਦੇਖੋ, ਜਿਹੜੀਆਂ ਸਰਕਾਰ ਬੰਦਿਆਂ ਨਾਲ ਬਣਾਈਆਂ ਹੋਈਆਂ, ਸਾਰੇ ਬੰਦੇ ਇਹਨੂੰ ਯੂਜ਼ ਕਰਦੇ ਆ। ਇਹਦੀ ਮੋਟਾਈ ਆ ਜਿਹੜੀ ਆ ਨਾ, 1 ਇੰਚੀ ਵੀ ਨਹੀਂ ਬਣਦੀ। ਜਦੋਂ ਆਪਾਂ ਇਹਨੂੰ ਆਹ ਸਰੀਏ ਦੇ ਉੱਤੇ ਥੱਲੇ ਰੱਖਦੇ ਆ ਤੇ ਜਿਹੜਾ ਸਰੀਆ 1 ਇੰਚੀ ਵੀ ਨਹੀਂ ਚੱਕ ਹੁੰਦਾ। 5 ਇੰਚੀ ਆਪਾਂ ਸਲੈਬ ਪਾਉਂਦੇ ਆ ਜਾਂ 6 ਇੰਚੀ ਪਾਉਂਦੇ ਆ, ਜਿਹੜਾ ਸਹੀ ਮਾਰਜਨ ਹੁੰਦਾ ਆ, ਜੇ ਆਪਾਂ 5 ਇੰਚੀ ਸਲੈਬ ਪਾਉਂਦੇ ਆ, ਸਰੀਆ ਸੈਂਟਰ ਵਿੱਚ ਆਉਣਾ ਚਾਹੀਦਾ। ਘੱਟੋ ਘੱਟ ਤੁਹਾਨੂੰ ਮੰਨ ਲਓ ਜੇ ਤੁਸੀਂ 2.5 ਇੰਚ ਨਹੀਂ ਚੱਕ ਸਕਦੇ, 2 ਇੰਚ ਦਾ ਚੱਕਿਆ ਹੋਣਾ ਚਾਹੀਦਾ। ਇਸ ਲਈ ਤੁਹਾਨੂੰ ਆਹ ਚੀਜ਼ਾਂ ਗਲਤ ਆ, ਇਹ ਚੀਜ਼ ਨਹੀਂ ਵਰਤਣੀ ਹੈਗੀ। ਆਹ ਜਿੱਦਾਂ ਟਾਇਲ ਹੋ ਗਈ, ਜਾਂ ਤੁਸੀਂ ਟਾਇਲ ਦੇ ਸਕਦੇ ਆ, ਜਾਂ ਕੋਈ ਵੀ ਚੀਜ਼ ਆ, ਜਿਹੜੀ ਚੀਜ਼ ਨਾਲ ਤੁਸੀਂ ਜਾਲ ਨੂੰ 2 ਇੰਚੀ ਤੋਂ ਘੱਟ ਤੋਂ ਘੱਟ 2 ਤੋਂ 2.5 ਇੰਚੀ ਚੱਕਣਾ ਆ, ਤੇ ਇਹ ਆਪਾਂ ਨੂੰ ਜ਼ਰੂਰੀ ਬਣ ਜਾਂਦਾ ਆ। ਤਾਂ ਕਿ ਤੁਸੀਂ ਬਹੁਤ ਦੇਖਿਆ ਹੋਣਾ ਕਿ ਲੈਂਟਰ ਧਮਕ ਦਿੰਦੇ ਆ, ਇਹ ਇਹੀ ਵਜ੍ਹਾ ਹੁੰਦੀ ਆ। ਛੋਟਾ ਜਿਹਾ ਪੁਆਇੰਟ ਆ, ਪਰ ਲੋਕੀ ਇਹਨੂੰ ਇਗਨੋਰ ਕਰ ਦਿੰਦੇ ਆ ਤੇ ਸਮਝਦੇ ਨਹੀਂ, ਤੇ ਉਹਦੇ ਲੈਂਟਰ ਇਹ ਧਮਕ ਦਿੰਦੇ ਰਹਿੰਦੇ ਆ। ਕਈ ਵਾਰੀ ਥੱਲੇ ਤੁਸੀਂ ਦੇਖਿਆ ਹੋਣਾ ਤੇੜਾਂ ਆਈਆਂ ਹੁੰਦੀਆਂ ਲੈਂਟਰ ਦੇ, ਉਹ ਓਪਰੀ ਤੇੜ ਕਹਿ ਦਿੰਦੇ ਆ, ਉਹ ਇਹੀ ਤੇੜ ਹੁੰਦੀ ਆ ਜਿਹੜਾ ਸਰੀਆ ਜਿੱਥੇ ਨਾਲ ਛੱਤ ਦੇ ਲੱਗਿਆ ਹੁੰਦਾ ਆ, ਉਹ ਹੁੰਦਾ ਆ। ਇਸ ਲਈ ਆਪਣੇ ਸਾਰੇ ਭਰਾਵਾਂ ਨੂੰ ਅੱਜ ਛੋਟੀ ਜਿਹੀ ਬੇਨਤੀ ਆ ਕਿ ਜਦੋਂ ਵੀ ਤੁਸੀਂ ਲੈਂਟਰ ਪਾਣਾ ਆ, ਸਰੀਆ ਘੱਟੋ ਘੱਟ 2 ਤੋਂ 2.5 ਇੰਚੀ ਚੱਕਿਆ ਹੋਣਾ ਚਾਹੀਦਾ ਆ। ਇਸ ਨਾਲ ਤੁਹਾਡਾ ਲੈਂਟਰ ਧਮਕ ਨਹੀਂ ਦਊਗਾ ਤੇ ਵਧੀਆ ਮਜ਼ਬੂਤੀ ਬਣੀ ਰਹੂਗੀ। ਤੇ ਸਾਰੇ ਭੈਣ ਭਰਾ ਇਹ ਵੀਡੀਓ ਮਤਲਬ ਦੇਖ ਲਿਓ। ਸਤਿ ਸ੍ਰੀ ਅਕਾਲ। ਰੋਂਗ ਆ, ਇਹ ਨਹੀਂ ਵਰਤਣੀ। ਟਾਇਲ ਦੀ ਇੱਟ ਦੇਣੀ ਆ ਇਹਦੇ ਨਾਲ। ਇਹਦੀ ਮੋਟਾਈ 2 ਇੰਚ ਹੁੰਦੀ ਆ, ਘੱਟੋ ਘੱਟ ਜਾਲ 2-2.5 ਇੰਚੀ ਚੱਕ ਹੋਇਆ ਹੋਣਾ ਚਾਹੀਦਾ। ਆਹ ਦੇਖੋ, ਆਹ ਦੇਖੋ, ਜਾਲ ਪ੍ਰੋਪਰ ਚੱਕ ਹੋਇਆ। ਪਹਿਲਾਂ ਇਹਨਾਂ ਨੇ ਗੱਟੀਆਂ ਦਿੱਤੀਆਂ ਹੋਈਆਂ ਸੀਗੀਆਂ, ਹੁਣ ਟਾਇਲਾਂ ਦਿੱਤੀਆਂ ਸਾਰੇ ਆਲੇ ਦੁਆਲੇ। ਪ੍ਰੋਪਰ ਜਾਲ ਚੱਕ ਹੋਇਆ। ਮਤਲਬ ਸਾਰਿਆਂ ਨੇ ਇਹੀ ਕੰਮ ਕਰਨਾ ਕਿ ਜਾਲ ਪ੍ਰੋਪਰ ਚੱਕ ਹੋਇਆ ਹੋਣਾ ਚਾਹੀਦਾ। ਆਹ ਦੇਖ ਲਓ, ਲੈਂਟਰ ਤੋਂ ਪਹਿਲਾਂ ਆ ਬੀਮਾਂ ਦੇ ਥੱਲੇ ਤੁਸੀਂ ਜੇ ਜ਼ਿਆਦਾ ਕਰਦੇ ਆ, ਜੇ ਗੱਟੀ ਦੇਣੀ ਵੀ ਆ, ਕੱਟ ਦੇ। ਆਹ ਮਿਸਤਰੀ ਭਾਜੀ ਹੋਣਾਂ ਨਾ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ। ਦੇਖੋ ਜੀ, ਜਾਲ ਪ੍ਰੋਪਰ ਚੱਕਿਆ ਹੋਇਆ ਆ, ਤੁਸੀਂ ਦੇਖ ਸਕਦੇ ਆ। ਆ ਗੱਟੀਆਂ ਨਹੀਂ ਕੰਮ ਆਉਂਦੀਆਂ, ਟਾਇਲ ਦਾ ਰੋੜਾ ਦਿੱਤਾ ਹੋਇਆ। ਆਹ ਦੇਖੋ, ਆਹ ਚੱਕ, ਇਹਦੇ ਨਾਲ 2.5 ਇੰਚੀ ਜਾਲ ਚੱਕ ਹੋ ਜਾਂਦਾ ਹੈ। ਆਹ ਮਿਸਤਰੀ ਭਾਜੀ ਬਹੁਤ ਵਧੀਆ ਕੰਮ ਕਰਦੇ ਆ। ਆਹ ਆਪਣੇ ਵੀਰ ਆ ਸਾਰੇ, ਵਿੱਕੀ ਭਾਜੀ ਹੋਣੀ। ਇਹ ਮੇਨ।